ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਅਸੀਂ ਜਿਹੜੀ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ ਤੁਹਾਡੀ ਸਕਿਪ ਨਾ ਹੋਵੇ। ਠੀਕ ਹੈ ਜੀ, ਤੇ ਬੈਲ ਆਈਕਨ ਬਟਨ ਪ੍ਰੈਸ ਕਰੋਗੇ ਤਾਂ ਤੁਹਾਨੂੰ ਡੇਲੀ ਸਾਡੀ ਵੀਡੀਓ ਮਿਲੂਗੀ। ਲਓ ਜੀ, ਅੱਜ ਦੀ ਸਾਡੀ ਵੀਡੀਓ ਰਹਿਣ ਵਾਲੀ ਹੈ ਆਫਰ ਦੇ ਵਿੱਚ। ਅਸੀਂ ਅੱਜ ਜਿਹੜੇ ਕੱਟ ਪੀਸ ਸਾਡੇ ਕੋਲੇ ਬਚੇ, ਅਸੀਂ ਆਫਰ ਦੇ ਵਿੱਚ ਲੈ ਕੇ ਆਏ ਹਾਂ। ਠੀਕ ਹੈ ਜੀ, ਬੜੇ ਸੋਹਣੇ ਜਿਹੇ ਰਹਿਣ ਵਾਲੇ ਕੱਟ ਪੀਸ, ਤੁਹਾਨੂੰ ਮੈਚਿੰਗ ਦਵਾਂਗੇ ਪੂਰੀ ਨਾਲ। ਠੀਕ ਹੈ ਜੀ, ਮੈਚਿੰਗ ਬਾਟਮ ਦਵਾਂਗੇ ਕੱਟ ਪੀਸਾਂ ਦੇ ਨਾਲ ਤੇ ਆਫਰ ਦੇ ਵਿੱਚ ਰਹਿਣ ਵਾਲੇ ਕੱਟ ਪੀਸ ਰਹਿਣਗੇ RAMTEX ਦੇ। ਠੀਕ ਹੈ ਜੀ, ਜਿਹੜੇ ਇਹ RAMTEX ਦੇ ਪੀਸ ਰਹਿਣਗੇ, ਇਹ ਆਮ ਕੈਮਰਿਕ ਸਟਾਫ ਨਹੀਂ ਹੈ। ਠੀਕ ਹੈ ਜੀ, ਇਹ ਵਧੀਆ ਵਾਲਾ ਸਟਾਫ ਹੈ, ਕੈਮਰਿਕ ਨਹੀਂ ਹੈਗਾ ਇਹ। ਅਸੀਂ ਜਿਹੜੇ ਅੱਜ ਦੇ ਪੀਸ ਰਹਿਣਗੇ, ਇਹ ਰਹਿਣਗੇ ਕਰਸ਼ ਕਾਟਨ ਦੇ ਵਿੱਚ ਤੇ ਕਾਟਨ ਸਟਾਫ ਦੇ ਵਿੱਚ ਰਹਿਣਗੇ। ਬਹੁਤ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, RAMTEX ਦੇ ਪੀਸ ਆ, ਸਾਰੇ ਪੀਸ ਜਿਹੜਾ ਤੁਹਾਨੂੰ ਫਰੈਸ਼ ਮਿਲਣਗੇ, ਕਿਸੇ ਤਰ੍ਹਾਂ ਦਾ ਕੋਈ ਡਿਫੈਕਟ ਨਹੀਂ ਮਿਲਣ ਵਾਲਾ, ਕੋਈ ਕੱਟ ਨਹੀਂ ਮਿਲਣ ਵਾਲਾ, ਬਿਲਕੁਲ ਫਰੈਸ਼ ਪੀਸ ਆ ਜੀ ਸਾਡੇ ਕੋਲ RAMTEX ਦੇ। ਦੇਖੋ, ਤੁਸੀਂ ਦੇਖ ਸਕਦੇ ਹੋ, ਫਸਟ ਪੀਸ ਦੇਖੋ, ਪ੍ਰਿੰਟ ਦੇ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ। ਤੁਹਾਨੂੰ ਅਸੀਂ ਇਹਦੇ ਨਾਲ ਬਾਟਮ ਵੀ ਦਵਾਂਗੇ। ਜੇਕਰ ਤੁਸੀਂ ਸਾਡੇ ਕੋਲੋਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਸਾਡੇ ਕੋਲੋਂ। ਜੇਕਰ ਤੁਸੀਂ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਬਾਟਮ ਵੀ ਲੈ ਸਕਦੇ ਹੋ। ਅਸੀਂ ਇਹਦੇ ਨਾਲ ਇਹ ਵਾਲੀ ਬਾਟਮ ਦੀ ਮੈਚਿੰਗ ਕੀਤੀ ਹੈ। ਦੇਖੋ, ਬਾਟਮ ਦੇ ਨਾਲ ਤੁਸੀਂ ਸੂਟ ਦੀ ਲੁੱਕ ਦੇਖ ਸਕਦੇ ਹੋ, ਬੜੀ ਪਿਆਰੀ ਜਿਹੀ ਲੁੱਕ ਹੈ ਸੂਟ ਦੀ ਬਾਟਮ ਦੇ ਨਾਲ। ਜੇਕਰ ਤੁਸੀਂ ਇਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਤੁਸੀਂ ਬਾਟਮ ਵੀ ਲੈ ਸਕਦੇ ਹੋ। ਜੇ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ। ਜੇਕਰ ਪੂਰਾ ਕੰਪਲੀਟ ਸੂਟ ਲੈਣਾ ਤਾਂ ਸੂਟ ਵੀ ਲੈ ਸਕਦੇ ਹੋ। ਪ੍ਰਾਈਸ ਦੇ ਰਹੇ ਹਾਂ ਤੁਸੀਂ ਤੁਹਾਨੂੰ ਅਸੀਂ RAMTEX ਦੀ ਇੱਕ ਸੌ ਵੀਹ ਰੁਪਏ ਪਰ ਮੀਟਰ ਜੀ। ਠੀਕ ਹੈ ਜੀ, ਆਫਰ ਪ੍ਰਾਈਸ ਦੇ ਵਿੱਚ ਤੁਹਾਨੂੰ ਅਸੀਂ ਪ੍ਰਾਈਸ ਦੇ ਰਹੇ ਹਾਂ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਵਿੱਚ। ਠੀਕ ਹੈ ਜੀ, ਬਾਟਮ ਤੁਸੀਂ ਸਾਡੇ ਕੋਲੋਂ ਲਵੈਂਡਰ ਕਲਰ ਦੀ ਵੀ ਲੈ ਸਕਦੇ ਹੋ ਤੇ ਇਹ ਵਾਲੀ ਕਲਰ ਦੀ ਬਾਟਮ ਵੀ ਤੁਸੀਂ ਲੈ ਸਕਦੇ ਹੋ, ਪਰ ਜ਼ਿਆਦਾ ਜਿਹੜੀ ਚੱਲ ਰਹੀ ਹੈ ਬਾਟਮ, ਉਹ ਇਹ ਵਾਲੀ ਲਵੈਂਡਰ ਕਲਰ ਦੀ ਹੀ ਚੱਲ ਰਹੀ ਹੈ। ਠੀਕ ਹੈ ਜੀ, ਇਹ ਸਾਡੇ ਕੋਲੇ ਦੋ ਸੂਟ ਆ ਜੀ ਚਾਰ ਚਾਰ ਮੀਟਰ ਦੇ। ਜੇਕਰ ਸ਼ਰਟ ਪੀਸ ਲੈਣਾ ਤਾਂ ਸ਼ਰਟ ਪੀਸ ਵੀ ਲੈ ਸਕਦੇ ਹੋ, ਜੇ ਪੂਰਾ ਸੂਟ ਲੈਣਾ ਤਾਂ ਸੂਟ ਵੀ ਲੈ ਸਕਦੇ ਹੋ। ਇੱਕ ਸੌ ਵੀਹ ਰੁਪਏ ਪਰ ਮੀਟਰ ਰਹਿਣ ਵਾਲੇ ਦੀ ਪ੍ਰਾਈਸ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਸਾਢੇ ਚਾਰ ਮੀਟਰ ਰਹਿਣ ਵਾਲੀ ਇਹਦੀ ਕੱਟ, RAMTEX ਦਾ ਰਹਿਣ ਵਾਲਾ ਸੂਟ ਜੀ। ਠੀਕ ਹੈ ਜੀ, RAMTEX ਦਾ ਰਹਿਣ ਵਾਲਾ ਸੂਟ ਬਿਲਕੁਲ ਫਰੈਸ਼ ਹੈ ਜੀ, ਕੋਈ ਡਿਫੈਕਟ ਨਹੀਂ ਹੈਗਾ, ਬਿਲਕੁਲ ਫਰੈਸ਼ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਮਿਸਪ੍ਰਿੰਟ, ਕੋਈ ਡਿਫੈਕਟ ਨਹੀਂ ਹੋਵੇਗਾ। ਪ੍ਰਿੰਟ ਚੈੱਕ ਕਰ ਸਕਦੇ ਹੋ, ਥੋੜਾ ਲਾਈਟ ਆ ਰਿਹਾ, ਬੜਾ ਪਿਆਰਾ ਜਿਹਾ ਲਵੈਂਡਰ ਕਲਰ ਦੇ ਵਿੱਚ ਪੀਸ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ, ਸਾਢੇ ਚਾਰ ਮੀਟਰ ਇਹਦੀ ਕੱਟ ਰਹਿਣ ਵਾਲੀ ਹੈ ਜੀ, ਸਾਢੇ ਚਾਰ ਮੀਟਰ ਰਹਿਣ ਵਾਲੀ ਇਹਦੀ ਕੱਟ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ ਵਾਲਾ।
ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਜੀ। ਇਹ ਸਾਡੇ ਕੋਲੇ ਸ਼ਰਟ ਪੀਸ ਹੈ ਜੀ, ਅਸੀਂ ਤੁਹਾਨੂੰ ਮੈਚਿੰਗ ਕਰਕੇ ਦਵਾਂਗੇ। ਤੁਸੀਂ ਸਾਡੇ ਕੋਲੋਂ ਮੈਚਿੰਗ ਬਾਟਮ ਲੈ ਸਕਦੇ ਹੋ। ਠੀਕ ਹੈ, ਮੈਚਿੰਗ ਬਾਟਮ ਦੇ ਨਾਲ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ। RAMTEX ਦਾ ਰਹਿਣ ਵਾਲਾ ਪੀਸ, ਬਿਲਕੁਲ ਫਰੈਸ਼, ਢਾਈ ਮੀਟਰ ਮਿਲਣ ਵਾਲੀ ਤੁਹਾਨੂੰ ਕੱਟ। ਬਹੁਤ ਪਿਆਰਾ ਪੀਸ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈ RAMTEX ਦਾ। ਠੀਕ ਹੈ ਜੀ, ਤੁਸੀਂ ਸਟੈਂਪ ਲੱਗੀ ਦੇਖ ਸਕਦੇ ਹੋ RAMTEX ਦੀ। ਇੱਕ ਸੌ ਵੀਹ ਰੁਪਏ ਤੁਹਾਨੂੰ ਅਸੀਂ ਦੇ ਰਹੇ ਹਾਂ ਪਰ ਮੀਟਰ ਦੇ ਨਾਲ। ਤੁਹਾਨੂੰ ਪਤਾ ਹੀ ਹੈ RAMTEX ਦੀ ਪ੍ਰਾਈਸ ਕਿੰਨੀ ਹੈ। ਠੀਕ ਹੈ ਜੀ, ਬ੍ਰਾਂਡਡ ਸੂਟ ਰਹਿਣ ਵਾਲੇ, ਸਾਰੇ ਸੂਟ ਜਿਹੜੇ ਰਹਿਣ ਵਾਲੇ ਆ ਬ੍ਰਾਂਡਡ ਤੇ ਪ੍ਰਿੰਟਿੰਗ ਤੁਹਾਨੂੰ ਇੱਕ ਤੋਂ ਇੱਕ ਵੱਧ ਕੇ ਮਿਲੇਗੀ। ਠੀਕ ਹੈ, ਅਗਲਾ ਪੀਸ ਚੈੱਕ ਕਰੋ। ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਤਿੰਨ ਮੀਟਰ ਰਹਿਣ ਵਾਲੀ ਇਹਦੀ ਕੱਟ। ਠੀਕ ਹੈ ਜੀ, ਪਲੇਨ ਅਸੀਂ ਦਵਾਂਗੇ ਨਾਲ ਬਾਟਮ। ਦੇਖੋ, ਬਾਟਮ ਦੇ ਨਾਲ ਇਹਦੀ ਮੈਚਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਰਹਿਣ ਵਾਲੀ ਹੈ ਮੈਚਿੰਗ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਇਕੱਲਾ ਪੀਸ ਲੈਣਾ ਤਾਂ ਇਕੱਲਾ ਪੀਸ ਵੀ ਲੈ ਸਕਦੇ ਹੋ, ਜੇਕਰ ਬਾਟਮ ਵੀ ਲੈਣਾ ਚਾਹੁੰਦੇ ਤਾਂ ਬਾਟਮ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇੱਕ ਸੌ ਵੀਹ ਰੁਪਏ ਪਰ ਮੀਟਰ ਰਹਿਣ ਵਾਲੀ ਸੂਟ ਦੀ ਪ੍ਰਾਈਸ, ਤੁਹਾਨੂੰ ਛੇ ਸੌ ਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਜੀ ਇਹ। ਜੇਕਰ ਤੁਸੀਂ ਪਲੇਨ ਬਾਟਮ ਲੈਣੀ ਹੈ ਤਾਂ ਤੁਹਾਨੂੰ ਸਾਢੇ ਪੰਜ ਸੌ ਦੇ ਵਿੱਚ ਸੂਟ ਮਿਲੂਗਾ। ਠੀਕ ਹੈ ਜੀ, ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਵਾਲਾ ਸੂਟ ਮਿਲੂਗਾ ਪਲੇਨ ਬਾਟਮ ਦੇ ਨਾਲ। ਜੇਕਰ ਤੁਸੀਂ ਆਲ ਓਵਰ ਲੈਣਾ ਹੈ ਤਾਂ ਛੇ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਚਾਰ ਮੀਟਰ ਰਹਿਣ ਵਾਲਾ ਸਟੱਫ। ਠੀਕ ਹੈ ਜੀ, ਚਾਰ ਮੀਟਰ ਰਹਿਣ ਵਾਲਾ ਸਟੱਫ RAMTEX ਦਾ ਪੀਸ ਹੈ ਜੀ। ਬਹੁਤ ਹੀ ਫਾਈਨ ਕੱਪੜਾ, ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਫਾਈਨ ਪਿਓਰ ਕਾਟਨ ਸਟੱਫ ਹੈ ਜੀ, ਕੋਈ ਕੈਮਰਿਕ ਨਹੀਂ ਹੈਗੀ ਇਹ, ਬਹੁਤ ਵਧੀਆ ਸਟੱਫ ਹੈ, ਤੁਹਾਨੂੰ ਅਸੀਂ ਲਿਖਿਆ ਦਿਖਾ ਸਕਦੇ ਹਾਂ। ਠੀਕ ਹੈ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਚਾਰ ਮੀਟਰ ਦੀ ਰਹਿਣ ਵਾਲੀ ਹੈ ਕੱਟ। ਠੀਕ ਹੈ ਜੀ, ਕਈ ਮੇਰੀ ਭੈਣਾਂ ਦਾ ਚਾਰ ਮੀਟਰ ਦੇ ਵਿੱਚ ਬਣ ਜੂਗਾ ਤੇ ਛੇ ਸੌ ਦੇ ਆ ਲਓ, ਜਿਹੜਾ ਪੰਜ ਮੀਟਰ ਦੀ ਕੱਟ ਰਹੂਗੀ ਤੁਹਾਨੂੰ ਛੇ ਸੌ ਦੇ ਵਿੱਚ ਮਿਲੂਗੀ ਜੀ। ਠੀਕ ਹੈ ਜੀ, ਇਹ ਤੁਹਾਨੂੰ ਸਿਰਫ ਚਾਰ ਮੀਟਰ ਦੀ ਕੱਟ ਹੈ, ਬਿਲਕੁਲ ਤੁਹਾਨੂੰ ਥੋੜੇ ਜਿਹੇ ਪੈਸਿਆਂ 'ਚ ਹੀ ਇਹ ਵਾਲਾ ਸੂਟ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਕਈ ਮੇਰੀਆਂ ਭੈਣਾਂ ਦਾ ਚਾਰ ਮੀਟਰ ਦੇ ਵਿੱਚ ਹੀ ਸੂਟ ਬਣ ਜਾਂਦਾ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸੀ, ਕਲਰ ਚੈੱਕ ਕਰੋ। ਅਗਲਾ ਪੀਸ ਚੈੱਕ ਕਰੋ, ਇਹ ਆਊਗੀ ਕ੍ਰਸ਼ ਕਾਟਨ। ਦੇਖੋ, ਕ੍ਰਸ਼ ਕਾਟਨ ਦਾ ਕਾਫੀ ਟ੍ਰੈਂਡ ਆ ਰਿਹਾ ਹੈ। ਠੀਕ ਹੈ ਜੀ, ਕਾਫੀ ਡਿਮਾਂਡ ਹੈ ਕ੍ਰਸ਼ ਕਾਟਨ ਦੀ ਤੇ ਅਸੀਂ RAMTEX ਦੇ ਵਿੱਚ ਤੁਹਾਡੇ ਵਾਸਤੇ ਕ੍ਰਸ਼ ਕਾਟਨ ਲੈ ਕੇ ਆਏ ਹਾਂ। ਮੈਚਿੰਗ ਦਵਾਂਗੇ ਤੁਹਾਨੂੰ ਕ੍ਰਸ਼ ਕਾਟਨ ਦੇ ਨਾਲ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹ ਵਾਲੀ ਦਵਾਂਗੇ ਅਸੀਂ ਤੁਹਾਨੂੰ ਬਾਟਮ। ਠੀਕ ਹੈ, ਤੁਸੀਂ ਇਹ ਵਾਲੀ ਬਾਟਮ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਜਿਹੜੀ ਵੀ ਤੁਹਾਨੂੰ ਬਾਟਮ ਪਸੰਦ ਹੈ, ਤੁਸੀਂ ਉੱਦਾਂ ਦੀ ਬਾਟਮ ਸਾਡੇ ਕੋਲੋਂ ਇਸ ਪੀਸ ਦੇ ਨਾਲ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਅਸੀਂ ਕਈ ਤਰ੍ਹਾਂ ਦੀ ਮੈਚਿੰਗ ਕੀਤੀ ਹੈ ਬਾਟਮ ਦੀ। ਕੋਈ ਵੀ ਤੁਸੀਂ ਬਾਟਮ ਜਿਹੜੀ ਤੁਹਾਨੂੰ ਵੀ ਜੱਚਦੀ ਹੈ ਜੀ, ਉਹ ਤੁਸੀਂ ਬਾਟਮ ਸਾਡੇ ਕੋਲੋਂ ਲੈ ਸਕਦੇ ਹੋ।
ਪ੍ਰਿੰਟ ਚੈੱਕ ਕਰੋ, ਪੀਸ ਚੈੱਕ ਕਰੋ, ਕਰਸ਼ ਕਾਟਨ ਹੈ ਜੀ। ਅਸੀਂ ਇਹਦੀ ਵੀ ਪ੍ਰਾਈਸ ਤੁਹਾਨੂੰ ਸਿਰਫ ਦੇ ਰਹੇ ਹਾਂ ਇੱਕ ਸੌ ਵੀਹ ਰੁਪਏ ਪਰ ਮੀਟਰ। ਕਰਸ਼ ਕਾਟਨ ਦੀ ਪ੍ਰਾਈਸ ਵੀ ਦੇਖੋ ਜੀ ਕਿੰਨਾ ਪ੍ਰਾਈਸ ਹੈ ਬਾਜ਼ਾਰ ਦੇ ਵਿੱਚ। ਜਿਹੜਾ RAMTEX ਕਰਸ਼ ਕਾਟਨ ਹੈ, ਉਹਦਾ ਪ੍ਰਾਈਸ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪ੍ਰਾਈਸ ਹੈ ਜੀ ਕਰਸ਼ ਕਾਟਨ ਦਾ। ਇਹ ਟ੍ਰੈਂਡ ਦੇ ਵਿੱਚ ਆ ਰਿਹਾ ਕਰਸ਼ ਕਾਟਨ। ਠੀਕ ਹੈ ਜੀ, ਅਸੀਂ ਤੁਹਾਨੂੰ ਸਿਰਫ ਇੱਕ ਸੌ ਵੀਹ ਰੁਪਏ ਦੇ ਵਿੱਚ ਆਫਰ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ। ਇਹ ਵਾਲੀ ਅਸੀਂ ਬਾਟਮ ਲਗਾਈ ਹੈ, ਬੜੀਆਂ ਪਿਆਰੀਆਂ ਜਿਹੀਆਂ ਰਹਿਣ ਵਾਲੀਆਂ ਬਾਟਮ। ਠੀਕ ਹੈ, ਕੱਲਾ ਸ਼ਰਟ ਪੀਸ ਲੈਣਾ ਸ਼ਰਟ ਪੀਸ ਲਓ, ਜੇਕਰ ਬਾਟਮ ਨਾਲ ਲੈਣਾ ਤਾਂ ਬਾਟਮ ਨਾਲ ਲਓ। ਸਾਢੇ ਪੰਜ ਸੌ ਦਾ ਸੂਟ ਮਿਲੂਗਾ ਤੁਹਾਨੂੰ ਪਲੇਨ ਬਾਟਮ ਦੇ ਨਾਲ। ਠੀਕ ਹੈ ਜੀ, ਬਾਟਮ ਦਾ ਸਟੱਫ ਤੁਹਾਨੂੰ ਬਹੁਤ ਵਧੀਆ ਮਿਲੂਗਾ। ਠੀਕ ਹੈ, ਪਿਓਰ ਕੈਮਰਿਕ ਸਟੱਫ ਮਿਲੂਗਾ ਜੀ ਬਾਟਮ ਦਾ। ਅਗਲਾ ਪੀਸ ਚੈੱਕ ਕਰੋ ਜੀ, ਇਹ ਸਾਡੇ ਕੋਲ ਦੋ ਪੀਸ ਹੈ ਜੀ। ਠੀਕ ਹੈ ਜੀ, ਢਾਈ ਢਾਈ ਮੀਟਰ ਦੀ ਰਹਿਣ ਵਾਲੀ ਹੈ ਕੱਟ। ਜੇਕਰ ਪੂਰਾ ਸੂਟ ਲੈਣਾ ਤਾਂ ਪੂਰਾ ਸੂਟ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਮੈਚਿੰਗ ਦਵਾਂਗੇ ਤੁਹਾਨੂੰ ਇਹਦੇ ਨਾਲ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਦਵਾਂਗੇ। ਠੀਕ ਹੈ ਜੀ, ਅਸੀਂ ਇਹਦੇ ਨਾਲ ਇੱਕ ਲਵੈਂਡਰ ਕਲਰ ਦੀ ਬਾਟਮ ਵੀ ਲਗਾਈ ਹੈ। ਕਿਸੇ ਵੀ ਤਰ੍ਹਾਂ ਦੀ ਬਾਟਮ ਤੁਸੀਂ ਲਗਾ ਸਕਦੇ ਹੋ, ਜਿਹੜੀ ਬਾਟਮ ਤੁਹਾਨੂੰ ਅੱਛੀ ਲੱਗਦੀ ਹੈ। ਦੇਖੋ, ਇਹ ਵਾਲਾ ਰਹਿਣ ਵਾਲਾ ਹੈ, ਸ਼ਰਟ ਪੀਸ ਮਿਲੂਗਾ ਤੁਹਾਨੂੰ ਜੀ। ਠੀਕ ਹੈ, ਪ੍ਰਿੰਟ ਚੈੱਕ ਕਰੋ, ਇਹ ਵੀ ਕਰਸ਼ ਕਾਟਨ ਰਹਿਣ ਵਾਲਾ ਹੈ, ਕਰਸ਼ ਕਾਟਨ ਰਹਿਣ ਵਾਲਾ ਹੈ। ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਇਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਬਾਟਮ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਜ ਅਸੀਂ ਤੁਹਾਡੇ ਵਾਸਤੇ ਮੈਚਿੰਗ ਲੈ ਕੇ ਆਏ ਹਾਂ ਬਾਟਮ ਦੇ ਨਾਲ। ਅਗਲਾ ਪੀਸ ਚੈੱਕ ਕਰੋ, ਇਹ ਵੀ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਐਦਾਂ ਦੇ ਪ੍ਰਿੰਟਾਂ ਦਾ ਕਾਫੀ ਟ੍ਰੈਂਡ ਹੈ ਜੀ ਅੱਜ ਕੱਲ੍ਹ। ਫਲਾਵਰ ਨਹੀਂ ਇੰਨਾ ਚੱਲਦਾ, ਐਦਾਂ ਦੀ ਜਿਓਮੈਟਰੀਕਲ ਪ੍ਰਿੰਟ ਜੇ ਚੱਲ ਰਹੇ ਆ। ਬੜਾ ਪਿਆਰਾ ਜਿਹਾ ਰਹਿਣ ਵਾਲਾ ਪੀਸ। ਠੀਕ ਹੈ ਜੀ, ਅਸੀਂ ਇਹ ਵਾਲੀ ਬਾਟਮ ਲਗਾਈ ਹੈ, ਸਕਿਨ ਕਲਰ ਦੀ ਬਾਟਮ ਵੀ ਅਸੀਂ ਇਹਦੇ ਨਾਲ ਲਗਾ ਕੇ ਦਵਾਂਗੇ। ਕਿਸੇ ਵੀ ਤਰ੍ਹਾਂ ਦੀ ਬਾਟਮ ਤੁਸੀਂ ਲੈਣਾ ਚਾਹੁੰਦੇ ਹੋ, ਉੱਦਾਂ ਦੀ ਬਾਟਮ ਅਸੀਂ ਤੁਹਾਨੂੰ ਇਹਦੇ ਨਾਲ ਦਵਾਂਗੇ ਜੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਰਸ਼ ਕਾਟਨ ਰਹੂਗਾ, RAMTEX ਦਾ ਕਰਸ਼ ਰਹੂਗਾ ਕਾਟਨ। ਠੀਕ ਹੈ ਜੀ, RAMTEX ਦੀ ਰਹਿਣ ਵਾਲੀ ਹੈ ਕਰਸ਼ ਕਾਟਨ। ਅਗਲਾ ਪੀਸ ਚੈੱਕ ਕਰੋ ਜੀ, ਇਹਦਾ ਵੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਇਹਦੇ ਨਾਲ ਅਸੀਂ ਤੁਹਾਨੂੰ ਮੈਚਿੰਗ ਬਾਟਮ ਦਵਾਂਗੇ, ਇਹਦੇ ਨਾਲ ਵੀ ਅਸੀਂ ਤੁਹਾਨੂੰ ਮੈਚਿੰਗ ਬਾਟਮ ਦਵਾਂਗੇ। ਬੜਾ ਪਿਆਰਾ ਜਿਹਾ ਪੀਸ ਹੈ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਵੀ ਤੁਸੀਂ ਸਾਡੇ ਕੋਲ ਮੈਚਿੰਗ ਬਾਟਮ ਦੇ ਨਾਲ ਬਾਏ ਕਰ ਸਕਦੇ ਹੋ।
ਮੈਚਿੰਗ ਬਾਟਮ ਦੇ ਨਾਲ ਤੁਸੀਂ ਬਾਏ ਕਰ ਸਕਦੇ ਹੋ। ਜਿੱਦਾਂ ਦੀ ਤੁਸੀਂ ਬਾਟਮ ਲਗਾਉਣਾ ਚਾਹੁੰਦੇ ਹੋ, ਉੱਦਾਂ ਦੀ ਤੁਸੀਂ ਬਾਟਮ ਸਾਡੇ ਕੋਲੋਂ ਲਗਵਾ ਸਕਦੇ ਹੋ ਜੀ। ਠੀਕ ਹੈ ਜੀ, ਤੁਹਾਨੂੰ ਅਸੀਂ ਪੂਰੀ ਮੈਚਿੰਗ ਕਰਕੇ ਦੇਵਾਂਗੇ, ਬਾਟਮਾਂ ਦੀ ਪੂਰੀ ਮੈਚਿੰਗ ਕਰਕੇ ਦੇਵਾਂਗੇ ਜੀ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਤੁਸੀਂ ਲਗਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਬਾਟਮ ਜਿੱਦਾਂ ਤੁਸੀਂ ਚਾਹੁੰਦੇ ਹੋ, ਉੱਦਾਂ ਦੀ ਬਾਟਮ ਸਾਡੇ ਕੋਲ ਲਗਾ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਜੇਕਰ ਤੁਸੀਂ ਸਾਡੇ ਕੋਲੋਂ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਪੀਸ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਤੁਹਾਨੂੰ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, RAMTEX ਦਾ ਰਹੂਗਾ, ਬਿਲਕੁਲ ਫਰੈਸ਼ ਪੀਸ, ਕੋਈ ਡਿਫੈਕਟ ਨਹੀਂ। ਤੁਹਾਨੂੰ ਦੋ ਪੀਸ ਮਿਲਣਗੇ ਵਾਲੇ, ਚਾਰ ਚਾਰ ਮੀਟਰ ਦੇ ਵੀ ਮਿਲ ਜਾਣਗੇ ਜੀ। ਪੂਰਾ ਸੂਟ ਵੀ ਲੈ ਸਕਦੇ ਹੋ। ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਤੁਸੀਂ ਮੈਚਿੰਗ ਸੂਟ ਵੀ ਲੈ ਸਕਦੇ ਹੋ। ਜਿੱਦਾਂ ਦੀ ਤੁਸੀਂ ਮੈਚਿੰਗ ਚਾਹੁੰਦੇ ਹੋ, ਅਸੀਂ ਉੱਦਾਂ ਦੀ ਤੁਹਾਨੂੰ ਮੈਚਿੰਗ ਕਰਕੇ ਦੇਵਾਂਗੇ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਪੀਸ। ਠੀਕ ਹੈ ਜੀ, ਬਾਟਮ ਦਾ ਕਲਰ ਥੋੜਾ ਜਿਹਾ ਅਲੱਗ ਜਿਹਾ ਆ ਰਿਹਾ ਇਹਦੇ ਵਿੱਚ, ਪਰ ਮੈਚਿੰਗ ਜੀ ਪੂਰੀ ਹੈ, ਪੂਰੀ ਮੈਚਿੰਗ ਇਹਦੇ ਨਾਲ ਸੂਟ ਦੀ ਹੈਗੀ ਹੈ ਜੀ ਬਾਟਮ ਦੇ ਨਾਲ, ਪਰ ਥੋੜਾ ਜਿਹਾ ਡਿਫਰੈਂਟ ਕਲਰ ਆ ਰਿਹਾ ਬਾਟਮ ਦਾ, ਪਰ ਅਸੀਂ ਤੁਹਾਨੂੰ ਪੂਰੀ ਮੈਚਿੰਗ ਕਰਕੇ ਦੇਵਾਂਗੇ। ਜੇਕਰ ਤੁਸੀਂ ਮੈਚਿੰਗ ਸੂਟ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਪੂਰੀ ਮੈਚਿੰਗ ਕਰਕੇ ਦੇਵਾਂਗੇ, ਪਰ ਇਹ ਥੋੜਾ ਜਿਹਾ ਕਲਰ ਬਾਟਮ ਦਾ ਕੈਮਰੇ ਵਿੱਚ ਅਲੱਗ ਆ ਰਿਹਾ, ਪਰ ਪੂਰੀ ਮੈਚਿੰਗ ਹੈ ਜੀ। ਠੀਕ ਹੈ ਜੀ, ਬਾਟਮ ਦੀ ਪੂਰੀ ਮੈਚਿੰਗ ਹੈ ਜੀ, ਪਿਓਰ ਕੈਮਰਿਕ ਦੀ ਅਸੀਂ ਤੁਹਾਨੂੰ ਦੇਵਾਂਗੇ ਬਾਟਮ। ਅਗਲਾ ਪੀਸ ਚੈੱਕ ਕਰੋ, ਬੜਾ ਪਿਆਰਾ ਜਿਹਾ ਅਗਲਾ ਵੀ ਪ੍ਰਿੰਟ ਹੈ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਇਸੇ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਇਸੇ ਪ੍ਰਿੰਟ ਦੇ ਵਿੱਚ ਇਹ ਵਾਲਾ ਕਲਰ ਆਉਣ ਵਾਲਾ ਹੈ। ਇਹਦੇ ਨਾਲ ਜਿਹੜੀ ਅਸੀਂ ਤੁਹਾਨੂੰ ਬਾਟਮ ਦਵਾਂਗੇ, ਠੀਕ ਹੈ ਜੀ, ਅਸੀਂ ਤੁਹਾਨੂੰ ਇਹ ਵਾਲੀ ਬਾਟਮ ਦਵਾਂਗੇ। ਠੀਕ ਹੈ ਜੀ, ਇਹ ਵਾਲੀ ਅਸੀਂ ਤੁਹਾਨੂੰ ਇਹਦੇ ਨਾਲ ਬਾਟਮ ਦਵਾਂਗੇ ਪੂਰੀ ਮੈਚ। ਦੇਖੋ ਜੀ, ਪੂਰੀ ਵਧੀਆ ਮੈਚਿੰਗ ਹੋ ਰਹੀ ਹੈ। ਠੀਕ ਹੈ ਜੀ, ਮੈਚਿੰਗ ਸੂਟ ਦਵਾਂਗੇ ਤੁਹਾਨੂੰ, ਮੈਚਿੰਗ ਸੂਟ ਦਵਾਂਗੇ। ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਅਗਲਾ ਪੀਸ ਚੈੱਕ ਕਰੋ ਜੀ, ਇੱਕ ਇਹ ਵਾਲਾ ਪੀਸ ਮਿਲੂਗਾ। ਇਹ ਵੀ ਪ੍ਰਿੰਟ ਦੇਖੋ, ਸੇਮ ਪ੍ਰਿੰਟ ਹੈ ਪਰ ਕਲਰ ਡਿਫਰੈਂਟ ਹੈ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, RAMTEX ਦਾ ਕ੍ਰਸ਼ ਕਾਟਨ ਹੈ ਜੀ। ਇੱਕ ਸੌ ਵੀਹ ਰੁਪਏ ਮਿਲੂਗਾ ਤੁਹਾਨੂੰ ਪਰ ਮੀਟਰ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ ਮੈਚਿੰਗ। ਠੀਕ ਹੈ ਜੀ, ਮੈਚਿੰਗ ਬਾਟਮ ਦੇ ਨਾਲ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇੱਕ ਸੌ ਵੀਹ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਸੂਟ ਦੀ ਪ੍ਰਾਈਸ, ਆਲ ਓਵਰ ਸੂਟ ਦੀ ਪ੍ਰਾਈਸ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਾਟਮ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ, ਅਗਲਾ ਪ੍ਰਿੰਟ ਤੁਹਾਨੂੰ ਦਿਖਾਉਣ ਲੱਗੇ ਆ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਮਿਲੂਗਾ, ਇਹ ਵੀ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ, RAMTEX ਦਾ ਰਹਿਣ ਵਾਲਾ ਜੀ ਪੀਸ।
ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਆ, ਇਹਦੇ ਨਾਲ ਅਸੀਂ ਤੁਹਾਨੂੰ ਬਾਟਮ ਦਿੱਤੀ ਹੈ। ਠੀਕ ਹੈ ਜੀ, ਇਹ ਵਾਲੀ ਮਿਲੂਗੀ ਤੁਹਾਨੂੰ ਇਹਦੇ ਨਾਲ ਬਾਟਮ, ਮੈਚਿੰਗ ਬਾਟਮ ਰਹਿਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਬਾਟਮ ਦੇ ਨਾਲ ਤੁਸੀਂ ਸਾਡੇ ਕੋਲੋਂ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਦੇਖੋ ਜੀ, ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਰਹੂਗਾ ਮੈਚਿੰਗ ਬਾਟਮ ਦੇ ਨਾਲ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ, ਕਰਸ਼ ਕਾਟਨ ਹੈ, RAMTEX ਦੇ ਪੀਸ ਹੈ ਜੀ। ਆਫਰ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ ਸਿਰਫ ਸਿਰਫ ਇੱਕ ਸੌ ਵੀਹ ਰੁਪਏ ਪਰ ਮੀਟਰ ਦੇ ਨਾਲ। ਸਾਰੇ ਪੀਸ ਰਹਿਣਗੇ RAMTEX ਦੇ, ਫਰੈਸ਼, ਕੋਈ ਡਿਫੈਕਟ ਨਹੀਂ ਹੋਣ ਵਾਲਾ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਉਹ ਸਕਰੀਨਸ਼ਾਟ ਲੈ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਮੇਰਾ ਜਿਹੜੀ ਲੋਕੇਸ਼ਨ ਹੈ ਥੱਲੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਮੇਰੀ ਲੋਕੇਸ਼ਨ ਦੇਖ ਸਕਦੇ ਹੋ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਲੈ ਸਕਦੇ ਹੋ ਤੇ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕੀਤਾ ਗਿਆ, ਤੁਸੀਂ ਉਸ ਨੰਬਰ ਤੇ ਮੈਨੂੰ ਕਾਲ ਕਰੋ, WhatsApp message ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ।